ਬਾਬਾ ਦੀਪ ਸਿੰਘ ਦੀ ਖੁਸ਼ੀ ਏ ਤੁਹਾਡੇ ਤੇ, ਤੁਹਾਡੇ ਕਰਮਾਂ ਦੇ ਵਿੱਚ ਚੁਪਹਿਰੇ ਲਿਖ ਦਿੱਤੇ। ਜੈਕਾਰਾ ਬੁਲਾਓ ਗੱਜ ਕੇ।
ਸਤਿ ਸ੍ਰੀ ਅਕਾਲ।
ਸੱਚ ਕਹਿੰਦਾ ਜੇ, ਗੁਰੂ ਤੁੱਠੇ ਪੁੱਤਰ ਦਿੰਦਾ, ਉਹ ਗੁਰੂ ਤੁੱਠੇ ਪੋਤਰਾ ਦਿੰਦਾ, ਗੁਰੂ ਤੁੱਠੇ ਗਰੀਬੀ ਕੱਟਦਾ, ਗੁਰੂ ਤੁੱਠੇ ਘਰ 'ਚ ਸ਼ਾਂਤੀ ਦਿੰਦਾ, ਉਹ ਗੁਰੂ ਤੁੱਠੇ ਵੀਜ਼ੇ ਲਵਾ ਦਿੰਦਾ। ਪਰ ਜੇ ਗੁਰੂ ਪੂਰਾ ਤੁੱਠੇ ਤੇ ਸੰਗਤਾਂ ਪਿਆਰੀਆਂ ਨੂੰ ਨਾਮ ਨਾਲ ਜੋੜ ਦਿੰਦਾ ਹੈ।
ਸਤਿ ਸ੍ਰੀ ਅਕਾਲ।
ਕੀ ਤਰਸ ਕੀਤਾ ਬਾਬਾ ਦੀਪ ਸਿੰਘ ਜੀ ਨੇ? ਪਹਿਲਾ ਤਰਸ ਕੀਤਾ ਸਾਡਾ ਐਤਵਾਰ।